ਇਹ ਜੀ ਧੀਰਾ ਘਰ ਨੂੰ ਜਾ ਰਿਹਾ ਜਿਹੜਾ ਰਸਤਾ, ਨਿਹਾਲਾ ਲਵੇਰਾ ਧੀਰਾ ਘਰ ਜੀ। ਜਿਹੜੀ ਸਥਿਤੀ ਤੁਸੀਂ ਦੇਖ ਰਹੇ ਹੋ ਇਸ ਟਾਈਮ ਤੇ, ਬਹੁਤ ਹੀ ਭਿਆਨਕ ਸਥਿਤੀ, ਬਹੁਤ ਭਿਆਨਕ ਰੂਪ ਧਾਰ ਚੁੱਕਾ ਹੈ ਔਰ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਲੱਗੇ ਹੋਏ ਹੈ। ਸੋ ਵਾਰਸ ਪੰਜਾਬ ਦੀ ਜਿਹੜੀ ਜਥੇਬੰਦੀ ਦੇ ਅਹੁਦੇਦਾਰ ਹੈ ਸਾਡੇ ਬੜੇ ਸਤਿਕਾਰਯੋਗ ਮਹਾਂਵੀਰ ਸਿੰਘ ਜੀ, ਵਾਰਸ ਪੰਜਾਬ ਦੀ ਜਥੇਬੰਦੀ ਮਹਾਂਵੀਰ ਸਿੰਘ ਜੀ ਨਾਲ ਕਰਦੇ ਹਾਂ ਜੀ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵੀਰ ਜੀ, ਅੱਜ ਦੀ ਜਿਹੜੀ ਸਥਿਤੀ ਹੈ ਉਹਦੇ ਬਾਰੇ ਕੁਝ ਸਾਨੂੰ ਜਾਣੂ ਕਰਾਓ, 28 ਤਰੀਕ ਦੀ ਜਿਹੜੀ ਸਥਿਤੀ ਹੈ ਜੀ।
28 ਤਰੀਕ ਦਾ ਇਹ ਆ ਜੀ, ਦਿਨੋਂ ਦਿਨ ਪਾਣੀ ਵੱਧ ਰਿਹਾ ਜੀ। ਕੱਲ੍ਹ ਹੈਗਾ ਸੀ ਆਪਣਾ, ਮੰਨ ਲਓ ਕਿ ਕੋਈ 10 ਕੁ ਫੁੱਟ ਪਾਣੀ ਹੈਗਾ ਸੀ। ਅੱਜ 4 ਫੁੱਟ ਪਾਣੀ ਹੋਰ ਜ਼ਿਆਦਾ ਵੱਧ ਚੁੱਕਾ ਰਾਤ ਰਾਤ ਦੇ ਵਿੱਚ। ਤੇ ਜਿਹੜੇ ਘਰਾਂ ਦੇ ਵਿੱਚ ਮੰਨ ਲਓ ਕੋਈ ਪਾਣੀ ਥੱਲੇ ਸੀ, ਉਹਨਾਂ ਦੇ ਨਾ ਉੱਪਰ ਮੇਰੇ ਖਿਆਲ ਚ 4-4 ਫੁੱਟ ਹੋਰ ਚੜ੍ਹ ਗਿਆ ਜੀ। ਤੇ ਲੋਕ ਆਪਦੇ ਨਾ ਛੱਤਾਂ ਤੇ ਚੜ੍ਹ ਕੇ ਇਸ ਟਾਈਮ ਬੈਠੇ ਹੋਏ ਨੇ ਤੇ ਬਹੁਤ ਜ਼ਿਆਦਾ ਹੀ ਤੰਗ ਨੇ ਕਿ ਸਾਨੂੰ ਜਦੋਂ ਭੈਣਾਂ ਫੋਨ ਕਰਦੀਆਂ, ਰੋਂਦੀਆਂ, ਸਾਡੇ ਤੋਂ ਨਾ ਰਿਹਾ ਨਹੀਂ ਜਾਂਦਾ ਪਿਆ, ਸਾਡੀ ਪੇਸ਼ ਨਹੀਂ ਜਾਂਦੀ ਪਈ ਕਿ ਅਸੀਂ ਜੇ ਹੋਵੇ ਸਾਡੇ ਵੱਸ ਤਾਂ ਅਸੀਂ ਉਹਨਾਂ ਕੋਲ ਮਿੰਟੋ ਮਿੰਟੀ ਪਹੁੰਚ ਗਏ। ਪਰ ਇਹ ਪ੍ਰਸ਼ਾਸਨ ਨੇ ਪਹਿਲੀ ਗੱਲ ਕਹੀ ਨਹੀਂ, ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕੀਤੀ ਇਹਨਾਂ ਨੇ। ਅੱਜ ਤੋਂ 15 ਦਿਨ ਹੋ ਗਏ ਜੀ ਮੈਨੂੰ ਇੱਥੇ ਸੇਵਾ ਕਰਦੇ ਨੂੰ ਲੋਕਾਂ ਦੇ ਵਿੱਚ। ਆਪਣਾ ਕੈਂਪ ਲੱਗਾ ਅਕਾਲੀ ਦਲ ਵਾਰਸ ਪੰਜਾਬ ਦੇ ਜੀ। ਲਗਾਤਾਰ ਇਹਨਾਂ ਵੀਰਾਂ ਨਾਲ ਖਲੋਤੇ ਅਸੀਂ, ਜਿੰਨੇ ਜੋਗੇ ਹੈਗੇ ਓਨਾ ਜੋਗੇ ਇਹਨਾਂ ਜੋਗੇ ਰਾਸ਼ਨ ਪਹੁੰਚਾ ਰਹੇ ਹਾਂ, ਸਾਰਾ ਕੁਝ ਕਰ ਰਹੇ ਹਾਂ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਮੇਰਾ ਵੀਰ ਦਾਨੀ ਵੀਰਾਂ ਨੂੰ ਬੇਨਤੀ ਆ ਕਿ ਇਹਨਾਂ ਦੇ ਨਾਲ ਖੜੋ, ਇਹਨਾਂ ਤੇ ਮੁਸੀਬਤ ਪਈ ਹੈ ਇਸ ਟਾਈਮ। ਜੇ ਤੁਸੀਂ ਨਾਲ ਨਾਲ ਖੜੋਗੇ, ਆਪਦੇ ਭਰਾ ਨੇ, ਤੁਸੀਂ ਇਹ ਨਾ ਵੇਖੋ ਕਿ ਉਹ ਡੁੱਬਦਾ ਪਿਆ, ਤੁਸੀਂ ਘਰੇ ਬੈਠੇ ਹੱਸੋਗੇ, ਇਹ ਨਾ ਕੰਮ ਕਰੋ ਮੇਰਾ ਵੀਰ। ਇਹਨਾਂ ਦੇ ਨਾਲ ਖਲੋਵੋ ਆਣ ਕੇ, ਇਹਨਾਂ ਦੇ ਨਾਲ ਖੜਨ ਦਾ ਆਪਾਂ ਨੂੰ ਇਸ ਟਾਈਮ ਮੁਸੀਬਤ ਇਹਨਾਂ ਤੇ ਬਹੁਤ ਜ਼ਿਆਦਾ ਪਈ ਆ ਜੀ, ਆਪਾਂ ਕਹਿ ਨਹੀਂ ਸਕਦੇ, ਸਾਨੂੰ ਪਤਾ ਜੀ ਜਿਹੜੇ ਇਹਨਾਂ ਦੇ ਵਿੱਚ ਰਹਿ ਰਹੇ ਆ ਇਸ ਟਾਈਮ ਜੀ।
ਮੈਂ ਕਰਦਾ ਸਰ ਤੁਹਾਨੂੰ ਫੋਨ ਜਾ ਕੇ ਉੱਥੇ ਫਿਰ। ਠੀਕ ਹੈ, ਠੀਕ। ਚੱਲ ਆ ਜਾਈਏ।
ਇਹ ਤੁਸੀਂ ਦੇਖ ਰਹੇ ਹੋ ਪ੍ਰਭ ਆਸਰਾ ਵੱਲੋਂ ਭੇਜੀਆਂ ਗਈਆਂ ਕਿਸ਼ਤੀਆਂ ਕੁਰਾਲੀ ਤੋਂ। ਸੋ ਬੋਟ ਭੇਜੀ ਹੈ, ਲੈ ਕੇ ਆ ਰਹੇ ਨੇ ਸਾਰੇ। ਅੱਜ 28 ਤਰੀਕ ਹੈ ਜੀ। ਸੋ ਰਸਦ ਜੋ ਕਿਸੇ ਦੇ ਘਰੇ ਪਹੁੰਚ ਸਕਦੀ ਹੈ, ਪਹੁੰਚਾਈ ਜਾ ਰਹੀ ਹੈ। ਦਾਸ ਰੋਸ਼ਨ ਲਾਲ ਮਨਚੰਦਾ, ਰਾਖਾ ਪ੍ਰਭ।
ਖੜ ਜਾਓ, ਕਿੰਨਾ ਖੜ ਜਾਓ, ਇਹ ਰਖਾ ਲੈ ਜੇ ਰਖਾਉਣਾ।
ਮੋਟਰਸਾਈਕਲ।
ਕਿਸਾਨਾਂ ਦੀ ਫਸਲ ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਤਬਾਹ ਹੋ ਚੁੱਕੀ ਹੈ ਤੇ ਜਵਾਨ ਜਿਹੜੇ ਆਪਣੀ ਡਿਊਟੀ ਤੇ ਤਾਇਨਾਤ ਨੇ ਇਸ ਟਾਈਮ ਤੇ। ਸਟ੍ਰੈਚਰ ਵਗੈਰਾ ਸਭ ਕੁਝ ਪਿਆ ਹੋਇਆ, ਮੈਡੀਕਲ ਦੀ ਸੁਵਿਧਾ ਜਿਹੜੀ ਹੈ ਸਾਡੇ ਦੇਸ਼ ਦੇ ਜਵਾਨਾਂ ਵੱਲੋਂ ਦਿੱਤੀ ਜਾ ਰਹੀ ਹੈ। ਸੋ ਜੈ ਜਵਾਨ ਤੇ ਜੈ ਕਿਸਾਨ। ਸੋ ਮੈਡੀਸਨ ਸੁਵਿਧਾਵਾਂ, ਕੁਝ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ। ਸਰ, ਤੁਸੀਂ ਇਸ ਬਾਰੇ ਕੁਝ ਕਹਿਣਾ ਚਾਹੋਗੇ?
यहाँ पे जो है, जो भी बाढ़ पीड़ित आते हैं, उसका हम लोग के लिए फर्स्ट एड के लिए, जैसे कोई किसी का फीवर है या जुकाम है, उसके लिए दवाई देते हैं।
हाँ जी।
उसके बाद ज़्यादा ये यहाँ पे फंगल पैर में जैसे ईचिंग होता है, उसके लिए।
ये जो मेडिसिन आपके पास है, आपको किसी मेडिसिन की यहाँ पे कोई ज़रूरत है या सरकार की तरफ से आ रही है?
हाँ। ये हम लोग कम्युनिटी हॉस्पिटल से प्रोवाइड करते हैं।
ठीक है जी। आप सर कुछ कहना चाहेंगे? ਤੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਿਹਾਲਾ ਲਵੇਰਾ ਦੇ, ਪ੍ਰਭ ਆਸਰਾ ਦੀ ਜਿਹੜੀ ਟੀਮ ਹੈ ਇੱਥੇ ਪਹੁੰਚ ਚੁੱਕੀ ਹੈ, ਕਿਉਂਕਿ ਹਾਂਜੀ, ਪ੍ਰਭ ਆਸਰਾ ਦੀ ਜਿਹੜੀ ਟੀਮ ਪਹੁੰਚੀ ਹੈ। ਵੀਰ ਜੀ, ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਕਮਲਜੀਤ ਹੈ ਜੀ। ਅਸੀਂ ਪ੍ਰਭ ਆਸਰਾ ਸੰਸਥਾ ਤੋਂ ਸੇਵਾ ਲਈ ਇੱਥੇ ਆਏ ਹੈਗੇ। ਇੱਥੇ ਸਾਡੇ ਨਾਲ ਜਿਹੜੀ ਡਾਕਟਰਾਂ ਦੀ ਟੀਮ ਹੈਗੀ ਹੈ ਜੀ, ਤੇ ਤਿੰਨ ਅਸੀਂ ਬੋਟਾਂ ਲੈ ਕੇ ਆਏ ਆ ਤੇ ਕੱਲ੍ਹ ਦੇ ਅਸੀਂ ਰੈਸਕਿਊ ਕਰ ਰਹੇ ਹੈਗੇ ਲੋਕਾਂ ਨੂੰ। ਤੇ ਲੋਕ ਘਰਾਂ ਦੇ ਵਿੱਚ ਫਸੇ ਹੋਏ ਆ, ਉਹਨਾਂ ਕੋਲ ਖਾਣ ਲਈ ਤੇ ਉਹਨਾਂ ਕੋਲ ਮੈਡੀਸਿਨ ਨਹੀਂ ਹੈਗੀ ਤੇ ਚਾਰਾ ਨਹੀਂ ਹੈਗਾ, ਤੇ ਉਹ ਅਸੀਂ ਸੇਵਾਵਾਂ ਪਹੁੰਚਾ ਰਹੇ ਆ ਜੀ। ਪਾਣੀ ਦੀ ਵੀ ਸੇਵਾ ਚੱਲ ਰਹੀ ਹੈ।
ਹੁਣ ਤੱਕ ਕਿੰਨੇ ਕੁ ਕੱਢ ਚੁੱਕੇ ਜੀ?
ਅਸੀਂ ਘੱਟੋ ਘੱਟ 70 ਤੋਂ ਕਰੀਬ ਪਰਿਵਾਰ ਜਿਹੜੇ ਰੈਸਕਿਊ ਕੀਤੇ ਆ ਇਸ ਸਮੇਂ, ਪਰ ਜਿਹੜਾ ਸਾਨੂੰ ਪਤਾ ਲੱਗਿਆ ਹੈ ਹੁਣ ਅੱਗੇ 300 ਤੇ 400 ਦੇ ਕਰੀਬ ਪਰਿਵਾਰ ਹੈਗੇ ਆ ਜੀ।
ਠੀਕ ਹੈ ਜੀ। ਹੋਰ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਕਿਸ?
ਪ੍ਰਸ਼ਾਸਨ, ਹਾਂਜੀ, ਪ੍ਰਸ਼ਾਸਨ ਦੇ ਹੁਣ ਅਧਿਕਾਰੀ ਆਏ ਆ ਜੀ। ਤੇ ਕੱਲ੍ਹ ਇਹਨਾਂ ਨੇ BSF ਨਾਲ ਵੀ ਬੋਟਾਂ ਆਪਣੀਆਂ ਚਲਾਤੀਆਂ ਸੀ, ਅੱਜ ਵੀ BSF ਦੀਆਂ ਬੋਟਾਂ ਜਿਹੜੀਆਂ ਦੋ ਤਿੰਨ ਬੋਟਾਂ ਚੱਲ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਜੀ ਨਿਹਾਲਾ ਲਵੇਰਾ, ਵਾਰਸ ਪੰਜਾਬ ਦੇ ਜਥੇਬੰਦੀ, ਜੋ ਕਿ ਤੁਸੀਂ ਦੇਖ ਰਹੇ ਹੋ ਜਿਹੜੇ ਹੜ੍ਹ ਆਏ ਹੋਏ ਆ ਇਸ ਟਾਈਮ ਤੇ, ਉਹਨਾਂ ਦੀ ਜਿਹੜੀ ਸਥਿਤੀ ਹੈ, ਦੂਰ ਤੱਕ ਨਿਗਾਹ ਮਾਰਦੇ ਆ ਤੇ ਪਾਣੀ ਜਿਹੜਾ ਅੱਗੇ ਨਾਲੋਂ ਵੀ ਸਤਰ ਜਿਹੜਾ ਪਾਣੀ ਦਾ ਵੱਧ ਰਿਹਾ। ਸੋ ਜ਼ਿਆਦਾ ਜਾਣਕਾਰੀ ਇਹਨਾਂ ਤੋਂ ਲੈਂਦੇ ਆ ਜਿਹੜੇ ਵੀਰ ਖੜ੍ਹੇ ਇੱਥੇ। ਤੁਸੀਂ ਦੇਖ ਰਹੇ ਹੋ ਮਾਲ ਡੰਗਰ ਵੀ ਵਿੱਚ, ਮੱਝਾਂ ਵੀ ਰੁੜ੍ਹੀਆਂ ਜਾ ਰਹੀਆਂ ਨੇ ਦੂਰ ਦੂਰ ਤੱਕ ਜਿਹੜੀ ਜਿੱਥੋਂ ਤੱਕ ਨਿਗਾਹ ਪਹੁੰਚਦੀ ਹੈ। ਸੋ ਬਹੁਤ ਹੀ ਭਿਆਨਕ ਜਿਹੜੀ ਸਥਿਤੀ ਬਣੀ ਹੋਈ ਹੈ।
ਸੋ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਨੇ। ਤੋਂ ਵਾਰਸ ਪੰਜਾਬ ਦੇ ਜਥੇਬੰਦੀ ਗਿਆਨੀ ਹਰਦੀਪ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੀ ਜਿਹੜੀ ਸਥਿਤੀ ਹੈ, ਉਹਦੇ ਬਾਰੇ ਕੁਝ ਸਾਨੂੰ ਜਾਣਕਾਰੀ ਦਿਓਗੇ ਜੀ?
ਸਥਿਤੀ ਤਾਂ ਸਾਨੂੰ ਹੋ ਗਏ ਨੇ 15 ਦਿਨ ਇੱਥੇ।
ਜੀ।
ਜਿੱਦਣ ਦਾ ਪਾਣੀ ਆਇਆ, ਉਦਣ ਦੇ ਹੀ ਇੱਥੇ ਆ। ਪਰ ਮਸਾਂ ਲੋਕਾਂ ਨੂੰ ਆ ਸਰਕਾਰ ਦੇ ਬੇੜੇ ਕੱਲ੍ਹ ਆਏ ਨੇ, ਕੋਈ ਇੱਕ ਦੋ ਵੀ ਆਏ ਨੇ, ਉਹ ਕਦੀ ਚਲਾਉਂਦੇ, ਕਦੀ ਨਹੀਂ ਚਲਾਉਂਦੇ। ਸਾਰੀਆਂ ਸਾਡੀਆਂ ਆਪਣੀਆਂ ਸਿੱਖ ਕੌਮ ਦੀਆਂ ਬੇੜੀਆਂ ਤੇ ਉਹਨਾਂ ਤੇ ਸਾਰਾ ਕੁਝ ਆ ਰਿਹਾ, ਸਮਾਨ ਵੀ ਆ ਰਿਹਾ। ਅਜੇ ਤੱਕ ਸਰਕਾਰ ਦੀ ਕੋਈ ਸ਼ੈ ਨਹੀਂ ਆਈ, ਸਾਰਾ ਬਾਹਰੋਂ ਹੀ ਆ ਰਿਹਾ। ਜਿੰਨਾ ਪਟਿਆਲੇ ਤੱਕ ਵੀ, ਅੱਜ ਦਿੱਲੀਓਂ ਵੀ ਗੱਡੀਆਂ ਚੱਲੀਆਂ ਨੇ, ਆ ਰਿਹਾ ਮਾਲ, ਸਿੱਖ ਜਥੇਬੰਦੀਆਂ ਲਿਆ ਰਹੀਆਂ ਨੇ। ਸਰਕਾਰ ਦਾ ਇੱਥੇ ਕੋਈ ਨੁਮਾਇੰਦਾ, ਉਹ ਦਵਾਈ ਲਿਆਂਦੇ, ਉਹ ਵੀ ਨਕਲੀਆਂ ਦਿੱਤੀਆਂ। ਮੈਨੂੰ ਪੰਜਵਾਂ ਉਲਾਂਭਾ ਆ ਗਿਆ, ਬਾਬਾ ਜੀ, ਇਹ ਦਵਾਈਆਂ 'ਚ ਹੈ ਹੀ ਕੁਛ ਨਹੀਂ ਗਾ। ਉਹ ਵੀ ਨਕਲੀ ਲਿਆ ਕੇ ਰੱਖੀ ਬੈਠੇ ਨੇ, ਅਸਲ ਦਵਾਈ ਵੀ ਹੈ ਨਹੀਂ ਗੀ ਇੱਥੇ।
ਮੈਡੀਸਨ ਕੌਣ ਲੈ ਕੇ ਆਇਆ ਜੀ?
ਸਰਕਾਰ ਨੇ ਬਹਾਏ ਨੇ ਦੋ ਤਿੰਨ ਤੇ ਉਹ ਨਕਲੀ ਦਵਾਈਆਂ ਬਹਾਈਆਂ ਨੇ ਉੱਥੇ, ਕਿਹੜੀ ਦੂਜੀ ਅਸਲੀ ਬਹਾਈਆਂ ਨੇ। ਉਹ ਪਿੱਛੋਂ ਮੈਨੂੰ ਉੱਥੋਂ ਉਲਾਂਭਾ ਮਿਲਿਆ, ਆਂਹਦਾ ਬਾਬਾ ਜੀ, ਉਹਨਾਂ 'ਚ ਹੈ ਹੀ ਕੁਛ ਨਹੀਂ ਗਾ, ਆਰਾਮ ਹੀ ਨਹੀਂ ਆ ਰਿਹਾ। ਦੁਨੀਆ ਅਜੇ ਬਹੁਤ ਜ਼ਿਆਦਾ ਫਸੀ ਪਈ ਏ। ਸਵੇਰ ਦੇ ਅੱਜ ਦੋ ਵੱਡੇ ਬੇੜੇ ਮੰਗਾਏ ਨੇ ਤੇ ਉਹ ਭੇਜੇ ਨੇ ਹੁਣ, ਤੇ ਉਹਨਾਂ ਲੱਦ ਕੇ ਲਿਆਉਣ ਤੇ ਬਿਲਕੁਲ ਦਰਿਆ ਦੇ ਕੰਢੇ ਤੇ ਉਹ ਫਸੇ ਨੇ ਲੋਕ।
ਹਾਂ, ਬਿਲਕੁਲ।
ਪਰ ਸਰਕਾਰ ਦਾ ਨੁਮਾਇੰਦਾ ਉੱਥੇ ਕੋਈ ਨਹੀਂ ਪਹੁੰਚਦਾ ਪਿਆ ਅਜੇ ਤੱਕ।
ਸ਼ੁਭ ਨਾਮ?
ਮੇਰਾ ਨਾਮ ਭਜਨ ਸਿੰਘ ਹੈ ਜੀ।
ਭਜਨ ਸਿੰਘ ਜੀ, ਇੱਥੇ ਫਿਰ ਜਿਹੜਾ ਪ੍ਰਸ਼ਾਦੇ ਪਾਣੀ ਦਾ ਜਿਹੜਾ ਸਿਸਟਮ, ਉਹ ਕਿਸ ਤਰ੍ਹਾਂ ਚੱਲ ਰਿਹਾ ਜੀ?
ਚੱਲਣ ਡਿਆ ਜੀ, ਸਾਡੇ ਪਿੰਡਾਂ ਦੇ ਵਿੱਚੋਂ ਜਿਹੜੇ ਆਹ ਸੁੱਕੇ ਦੇ ਪਿੰਡ ਇੱਧਰੋਂ ਉਹਨਾਂ ਦੇ ਵਿੱਚੋਂ ਪੱਕ ਕੇ ਆਉਂਦਾ ਵਾ, ਤੇ ਅੱਜ ਵਿਸ਼ਵਕਰਮਾ ਜਿਹੜੀ ਕਮੇਟੀ ਆ, ਉਹਨਾਂ ਦੇ ਵੱਲੋਂ ਵੀ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ। ਪਿੱਛੇ ਆਉਣ ਡਏ ਉਹਨਾਂ ਦਾ ਪ੍ਰਬੰਧ ਲੰਗਰ ਪਾਣੀ ਸੰਗਤਾਂ ਨੂੰ ਛਕਾਉਣ ਵਾਸਤੇ, ਤੇ ਬਹੁਤ ਮਿਹਰਬਾਨੀ ਉਹਨਾਂ ਦੀ। ਚਲੋ ਜਿਹੜੀ ਸੰਗਤ ਬਾਹਰ ਕੱਢ ਕੱਢ ਕੇ ਲਿਆਉਣ ਡੇ ਬੇੜਿਆਂ ਤੇ, ਸਿੱਖ ਯੂਨਾਈਟਿਡ ਵਾਲੇ ਉਹਨਾਂ ਦੇ ਆਪ ਵਾਰਸੇ ਪੰਜਾਬ ਦੇ, ਉਹਨਾਂ ਨੇ ਅੱਜ 12-13 ਤਰੀਕ ਦਾ ਮੋਰਚਾ ਲਾਇਆ ਆਪਦਾ, ਸੰਗਤਾਂ ਨੂੰ ਢੋਣ ਡਏ ਇੱਧਰ, ਕਿਸੇ ਨੂੰ ਦੁੱਖ ਤਕਲੀਫ ਕੋਈ ਵੀ ਮਾਲ ਡੰਗਰ ਕੱਢਣ ਡਏ ਆ। ਸਰਕਾਰ ਦੇ ਤਾਂ ਕੱਲ੍ਹ ਹੀ ਦੋ ਕੁ ਬੇੜੇ ਆਏ, ਉਹ ਵੀ ਅਜੇ ਚਾਲੂ ਪਤਾ ਨਹੀਂ ਕੀਤੇ ਕਿ ਨਹੀਂ ਕੀਤੇ, ਪਰ ਇਹਨਾਂ ਨੇ ਤੇ ਬਹੁਤ ਰਾਸ਼ਨ ਵੀ ਬਹੁਤ ਆ ਰਿਹਾ, ਜਿਹੜਾ ਕੋਈ ਚਾਰ ਡੰਗਰਾਂ ਦਾ ਹਰਿਆ ਚਾਰਾ ਵੀ ਆ ਰਿਹਾ, ਦੂਜਾ ਫੀਡ ਆ ਰਹੀ ਆ, ਚੋਕਰ ਆ ਰਿਹਾ, ਉਹ ਦੇਣ ਡਏ ਨੇ ਸੰਗਤਾਂ ਨੂੰ। ਜਿਹੜੇ ਪਿੰਡਾਂ ਦੇ ਵਿੱਚੋਂ ਉੱਠ ਕੇ ਆਉਣ ਡਏ, ਉਹਨਾਂ ਨੂੰ ਤੰਬੂ ਵੀ ਆਵੇ ਲਾ ਕੇ ਦਿੱਤੇ, ਮਾਲ ਡੰਗਰ ਸਾਰਾ ਬਾਹਰ ਆਇਆ। ਪਾਣੀ ਦੀ ਬਹੁਤ ਹਾਲਾਤ ਮਾੜੇ।
ਪ੍ਰਸ਼ਾਸਨ ਵੱਲੋਂ ਵੀ ਤੁਹਾਡੀ ਕੋਈ ਹੈਲਪ ਕੀਤੀ ਗਈ ਹੈ ਕਿ ਨਹੀਂ?
ਪ੍ਰਸ਼ਾਸਨ ਆਉਂਦਾ ਜੀ, ਹੁਣ ਇੱਥੇ ਕੀ ਕਰੀਏ, ਉੱਥੇ ਫੋਟੋ ਲਵਾ ਕੇ ਉੱਥੋਂ ਸਰਕਾਰੀ ਬੇੜੇ 'ਚ ਬਹਿ ਗਿਆ, ਉੱਥੋਂ ਘੁੰਮ ਕੇ ਕਿਸੇ ਦੀ ਹਵੇਲੀ ਤੋਂ ਤੇ ਉਹ ਫੋਟੋ ਲਵਾ ਕੇ ਇੱਥੇ ਬੇੜੀ ਝੂਟਾ ਲੈ ਕੇ ਚਲੇ ਜਾਂਦਾ ਜੀ। ਪ੍ਰਸ਼ਾਸਨ ਵੱਲੋਂ ਤਾਂ ਕੋਈ ਏਡੀ ਨਹੀਂ ਕੋਈ ਵੱਡੀ ਕੋਈ ਜ਼ਿਆਦਾ ਵੀ ਕਿਸੇ ਜਨਤਾ ਦਾ ਕੋਈ ਸਹਿਯੋਗ ਦਿੱਤਾ, ਪਰ ਇਹਨਾਂ ਸਾਡੇ ਭਰਾਵਾਂ ਨੇ ਜਿਹੜਾ ਸਾਡੇ ਕੋਈ ਵੀ ਸੁੱਕੇ ਤੇ ਆ, ਜਿਹੜਾ ਕੋਈ ਆਪਦਾ 2 ਰੁਪਈਏ ਕੋਈ ਕਿਸੇ ਦਾ ਬਾਹਰੋਂ ਫੰਡ ਆਉਣ ਡਿਆ ਜਾਂ ਕੁਛ ਵੀ।
ਟੈਕਸੀ ਸਟੈਂਡ ਲਵਾਇਆ ਸੀ।
ਹਾਂ।
ਹਾਂਜੀ।
ਕੱਲ੍ਹ ਲੰਗਰ ਮੱਲਾਂ ਵਾਲੇ ਟੈਕਸੀ ਸਟੈਂਡ ਨਾਲ ਲਵਾਇਆ ਸਾਰਾ।
ਠੀਕ ਹੈ ਜੀ।
ਉਹਨਾਂ ਦਾ ਲੰਗਰ ਕੱਲ੍ਹ ਸਾਰਾ
ਜਥੇਬੰਦੀਆਂ ਕੋਈ ਵੀ ਆਪਣੇ ਜਿਹੜਾ ਵੀ ਅੱਗੇ ਪਾਕਿਸਤਾਨ ਤੱਕ ਵੀ ਆਪਣੇ ਸਿੱਖਾਂ ਨੇ ਜਾ ਕੇ, ਗੁਜਰਾਤ ਤੱਕ, ਜਿੱਥੋਂ ਤੱਕ ਵੀ ਇਹਨਾਂ ਸਿੱਖਾਂ ਨੇ ਸੇਵਾ ਕੀਤੀ ਹੈ ਜਾਂ ਆਪਣੇ ਭਰਾਵਾਂ ਨੇ। ਬਾਕੀ ਸਰਕਾਰਾਂ ਦਾ ਤਾਂ ਚਲੋ ਜੀ, ਅਜੇ ਤੱਕ ਭਗਵੰਤ ਮਾਨ ਦਾ ਤੇ ਬਿਆਨ ਹੀ ਕੋਈ ਨਹੀਂ ਆਇਆ ਕਿ ਅਸੀਂ ਕੀ ਕਰਨਾ, ਕੀ ਨਹੀਂ ਕਰਨਾ।